ਫਗਵਾੜਾ ਦੇ ਚਾਚੋਕੀ ਦੇ ਰਹਿਣ ਵਾਲੇ ਸੌਰਵ ਸ਼ਰਮਾ ਨੇ ਅੱਧੀ ਦਰਜਨ ਦੇ ਕਰੀਬ ਵਿਅਕਤੀਆਂ ਉੱਪਰ ਮਾਰਕੁੱਟ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਜ਼ਖਮੀ ਸੌਰਵ ਸ਼ਰਮਾ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੌਰਵ ਸ਼ਰਮਾ ਨੇ ਦੱਸਿਆ ਕਿ ਉਹ ਜਦੋਂ ਆਪਣੇ ਘਰ ਜਾ ਰਿਹਾ ਸੀ ਤਾਂ ਮੁਹੱਲੇ ਦੇ ਰਹਿਣ ਵਾਲੇ ਕੁਝ ਨੌਜਵਾਨ ਮੋਟਰਸਾਈਕਲ ਖੜਾ ਕਰਕੇ ਬਾਥਰੂਮ ਕਰ ਰਹੇ ਸਨ ਤੇ ਉਸ ਨੇ ਜਦੋਂ ਨੌਜਵਾਨਾਂ ਨੂੰ ਗਲੀ ਵਿੱਚੋਂ ਬਾਥਰੂਮ ਕਰਨ ਤੋਂ ਰੋਕਿਆ ਤਾਂ ਉਹਨਾਂ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰਦਿਆਂ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਅਤੇ ਜ਼ਖਮੀ ਕਰਕੇ ਫਰਾਰ ਹੋ ਗਏ।
ਅੱਛਾ ਜੀ।
ਮੈਂ ਇਹਨਾਂ ਨੂੰ ਸੜਕ ਦੇ ਵਿੱਚ ਬਾਈਕ ਲਾਇਆ ਹੋਇਆ ਸੀਗਾ। ਮੈਂ ਇਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਸੜਕ ਦੇ ਵਿੱਚ ਬਾਈਕ ਨਾ ਲਾਓ, ਚੰਗਾ ਨਹੀਂ ਲੱਗਦਾ, ਇੱਥੇ ਬਾਥਰੂਮ ਨਾ ਕਰਿਆ ਕਰੋ, ਕੁੜੀਆਂ ਲੰਘਦੀਆਂ, ਮੇਰੇ ਬੱਚੇ ਘਰ ਲੜਕੀ ਹੈਗੀ, ਕੋਈ ਮਤਲਬ ਬਾਹਰ ਬੰਦਾ ਕੋਈ ਸ਼ਾਪਿੰਗ ਵਗੈਰਾ ਕੋਈ ਖਾਣ ਪੀਣ ਨਿਕਲਦਾ, ਕੋਈ ਚੰਗਾ ਨਹੀਂ ਲੱਗਦਾ ਦੇਖਦੇ। ਇਹ ਕਹਿੰਦਾ ਤੁਹਾਰੇ ਕਾ ਸੜਕ ਹੈ ਇਹ। ਮੈਂ ਇਹਨਾਂ ਨੂੰ ਤਾਂ ਵੀ ਕਿਹਾ, ਮੈਂ ਕਿਹਾ ਦੇਖੋ ਮੈਂ ਤੁਹਾਨੂੰ ਸਮਝਾਉਂਦਾ ਪਿਆ, ਨਾ ਕਰੋ ਇੱਦਾਂ ਦੀ ਹਰਕਤਾਂ, ਚੰਗਾ ਨਹੀਂ ਲੱਗਦਾ। ਗਲੀ 'ਚ ਮੁਹੱਲੇ ਵਿੱਚ ਬੱਚੇ ਰਹਿੰਦੇ ਹੈਗੇ, 100 ਤੋਂ ਧੀਆਂ ਰਹਿੰਦੀਆਂ ਹੈਗੀਆਂ, ਦੇਖਦੇ ਕੋਈ ਚੰਗਾ ਲੱਗਦਾ ਤੁਹਾਨੂੰ?
ਜਿਨ੍ਹਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ ਉਹਨਾਂ ਦਾ ਨਾਮ ਵਗੈਰਾ ਹੈ ਕੋਈ?
ਨਹੀਂ, ਨਾਮ ਨਹੀਂ, ਮੁਹੱਲੇ ਦੇ ਹੀ ਆ, ਮੇਰੀ ਗਲੀ 'ਚ ਹੀ ਰਹਿੰਦੇ ਉਹ ਸਾਰੇ।
ਨਹੀਂ, ਨਾਂ ਤਾਂ ਪਤਾ ਹੀ ਹੋਊਗਾ।
ਨਾਮ ਨਹੀਂ ਪਤਾ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਘੱਟੋ ਘੱਟ 6 ਮੁੰਡੇ ਸੀਗੇ।
ਕੀ ਮਾਰਿਆ ਤੁਹਾਡੇ?
ਮੇਰੇ ਸਿਰ 'ਚ ਪਤਾ ਨਹੀਂ ਕੀ ਮਾਰਿਆ, ਹੁਣ ਮਾਰਦੇ ਗਏ ਮੇਰੇ ਸਿਰ 'ਚ ਲਗਾਤਾਰ। ਨਾਲ ਗੱਲ ਹੀ ਕਰਦਾ ਪਿਆ ਸੀਗਾ, ਸਮਝਾਉਂਦੇ ਪਿਆ ਸੀ, ਮੈਂ ਕਿਹਾ ਇੱਦਾਂ ਦੀ ਹਰਕਤਾਂ ਨਾ ਕਰੋ। ਇਹਦੀ ਪਹਿਲੇ ਵੀ ਕੰਪਲੇਂਟ ਇੱਕ ਵਾਰੀ ਆ ਚੁੱਕੀ ਹੈ। ਇਹਨੇ ਪਹਿਲੇ ਵੀ ਇੱਕ ਛੋਟੀ ਲੜਕੀ ਨੂੰ ਨਾ, ਇੱਕ ਛੋਟੀ ਲੜਕੀ ਨੂੰ ਹਰਾਸਮੈਂਟ ਕੀਤਾ ਸੀਗਾ, ਉਹਦੇ ਕਰਕੇ ਇਹਨੂੰ ਨਾ ਇੱਥੋਂ ਮੁਹੱਲੇ 'ਚੋਂ ਕੱਢਤਾ ਸੀਗਾ। ਇਹਨੂੰ ਦੁਬਾਰਾ ਫੇਰ ਪਤਾ ਨਹੀਂ ਕਾਹਤੇ ਮੁਹੱਲੇ ਦੇ ਵਿੱਚ ਇਸ ਬੰਦੇ ਨੂੰ ਲੈ ਕੇ ਆਏ।
ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਕੰਪਲੇਂਟ ਕੀਤੀ ਹੈਗੀ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਮੌਕੇ 'ਤੇ ਨਹੀਂ ਕੋਈ ਪੁਲਿਸ ਆਈ ਭਾਜੀ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ ਜਿਹਨਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ?
ਇੱਦਾਂ ਨਹੀਂ ਮੈਨੂੰ ਪਤਾ ਭਾਜੀ।
ਉਧਰ ਸੌਰਵ ਸ਼ਰਮਾ ਦੀ ਪਤਨੀ ਜੋਤੀ ਸ਼ਰਮਾ ਅਤੇ ਗੁਆਂਢੀ ਹਨੀ ਸ਼ਰਮਾ ਨੇ ਵੀ ਪੁਲਿਸ ਪ੍ਰਸ਼ਾਸਨ ਪਾਸੋਂ ਉਕਤ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮਾਮਲਾ ਸਰ, ਮੈਂ ਤਾਂ ਜਲੰਧਰੋਂ ਆਈ ਹਾਂ, ਮੈਂ ਜੌਬ ਕਰਦੀ ਹਾਂ ਜਲੰਧਰ, ਤੇ ਮੈਨੂੰ ਇੱਦਾਂ ਫੋਨ ਆਇਆ ਸੀ ਮੇਰੇ ਨੇਬਰਸ ਦਾ ਵੀ ਇੱਦਾਂ ਇੱਦਾਂ ਘਰ ਗਲੀ ਦੇ ਵਿੱਚ ਮੇਰੇ ਹਸਬੈਂਡ ਨੂੰ ਮਾਰਿਆ ਗਿਆ।
ਤੁਹਾਡੇ ਹਸਬੈਂਡ ਦਾ ਨਾਂ ਕੀ ਹੈ ਜੀ?
ਸੌਰਵ ਸ਼ਰਮਾ।
ਅੱਛਾ ਜੀ।
ਹਾਂਜੀ, ਮੈਂ ਹੁਣ ਆ ਕੇ ਪਤਾ ਕੀਤਾ ਆਲੇ ਦੁਆਲਿਓਂ ਤੇ ਉਹ ਕਹਿੰਦੇ ਵੀ ਇਹਨਾਂ ਨੇ, ਸਾਡੀ ਗਲੀ ਬਿਲਕੁਲ ਨੈਰੋ ਹੈ, ਉੱਥੇ ਬਾਈਕ ਵਿਚਕਾਰ ਖੜੀ ਕਰਕੇ ਸਾਈਡ ਤੇ ਬਾਥਰੂਮ ਕਰ ਰਹੇ ਸੀ। ਇਹਨਾਂ ਨੇ ਇਹੀ ਕਿਹਾ ਵੀ ਭਾਜੀ ਤੁਸੀਂ ਆਪਣੀ ਬਾਈਕ ਸਾਈਡ ਤੇ ਕਰ ਦਿਓ, ਨਾਲੇ ਇੱਦਾਂ ਤੁਸੀਂ ਖੁੱਲ੍ਹੇ 'ਚ ਬਾਥਰੂਮ ਕਰ ਰਹੇ ਹੋ, ਧੀਆਂ ਭੈਣਾਂ ਵਾਲੇ ਸਾਰੇ ਪਾਸੇ ਕੈਮਰੇ ਲੱਗੇ, ਅੱਛਾ ਨਹੀਂ ਲੱਗਦਾ। ਬਸ ਇੰਨੇ ਦੇ ਵਿੱਚ ਇਹ ਉਹਦੇ ਘਰ ਕੰਪਲੇਂਟ ਲੈ ਕੇ ਗਏ ਤੇ ਉਹਨੇ ਨੂੰ ਇਹ ਸਾਰੇ ਮੁੰਡਿਆਂ ਨੇ ਘੇਰ ਕੇ ਉਹਨਾਂ ਦੇ ਸਿਰ ਤੇ ਕੜੇ ਕੁੜੇ ਮਾਰੇ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਇਹਨਾਂ 'ਤੇ?
6 ਜਾਣਿਆਂ ਨੇ ਕੀਤਾ।
6 ਜਾਣੇ। ਕੀ ਮਾਰਿਆ ਇਹਨਾਂ ਦੇ ਉੱਪਰ, ਕਿਸ ਕਿਸ ਚੀਜ਼ ਨਾਲ ਵਾਰ ਕੀਤਾ?
ਹਾਂਜੀ, 6 ਮੁੰਡੇ ਕੜਿਆਂ ਦੇ ਨਾਲ ਔਰ ਦਾਤ ਦੇ ਨਾਲ।
ਤੇ ਪੁਲਿਸ
ਹਾਂਜੀ, ਖਾਸੇ
ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਅਸੀਂ ਪੁਲਿਸ ਕੰਪਲੇਂਟ ਕੀਤੀ ਹੋਈ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ ਜੀ।
ਤੇ ਕੰਡੀਸ਼ਨ ਕਿੱਦਾਂ ਤੁਹਾਡੇ ਅੱਗੇ?
ਕੰਡੀਸ਼ਨ ਦੇਖੋ ਜੀ, ਹਜੇ ਤਾਂ ਪੱਟੀਆਂ ਪੁੱਟੀਆਂ ਕੀਤੀਆਂ, ਪਰ ਤੁਹਾਨੂੰ ਪਤਾ ਸਿਰ ਦੀ ਸੱਟ ਹੈ ਔਰ ਚੰਗੇ ਖਾਸੇ ਨਹੁੰ ਨੂੰ ਵੱਜੇ ਹੋਏ ਨੇ ਪਿੱਠ ਤੇ ਵੀ, ਇਹ ਵੀ ਉਹਨਾਂ ਦੀ ਸਾਂਸ ਬਹੁਤ ਜ਼ਿਆਦਾ ਫੁੱਲ ਰਹੀ ਹੈ।
ਇਸ ਦੌਰਾਨ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਉਹਨਾਂ ਵੱਲੋਂ ਸੌਰਵ ਸ਼ਰਮਾ ਦਾ ਇਲਾਜ ਕੀਤਾ ਜਾ ਰਿਹਾ ਹੈ।
ਹਾਂਜੀ, ਸਾਡੇ ਤੋਂ ਇੱਕ ਪੇਸ਼ੈਂਟ ਆਏ ਨੇ ਚਾਚੋਕੀ, Saurav Sharma, with alleged history assault ਹੋਇਆ ਹੈ ਐਟ ਉਹਨਾਂ ਦੇ ਘਰੇ, ਤੇ ਪੇਸ਼ੈਂਟ ਸਾਡੇ ਕੋਲ ਆਏ, ਸਟੇਬਲ ਨੇ ਪੇਸ਼ੈਂਟ, ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਫਿਲਹਾਲ ਪੇਸ਼ੈਂਟ ਨੂੰ ਐਡਮਿਟ ਕਰ ਲਿਆ ਗਿਆ।